ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ। 10 ਦਸੰਬਰ 2024 ਤੇ ਟਾਈਮ ਕਰੀਬ ਸ਼ਾਮ ਦੇ 5:30 ਹੋਣ ਜਾ ਰਹੇ ਨੇ। ਗੱਲਬਾਤ ਮੌਸਮ ਨੂੰ ਲੈ ਕੇ, ਕੋਲਡ ਵੇਵ, ਸੀਤ ਲਹਿਰ ਦੇ ਬਾਰੇ ਗੱਲਬਾਤ ਕਰਾਂਗੇ। ਅੱਜ ਪੰਜਾਬ ਦੇ ਥੋੜੇ ਬਹੁਤ ਖੇਤਰਾਂ ਦੇ ਵਿੱਚ ਹਲਕਾ ਫਰਸਟ ਕੋਰਾ ਦਿਖਾਈ ਦਿੱਤਾ ਗਾ। ਕੋਰੇ ਦੇ ਨਾਲ ਨਾਲ ਆਲੂ ਵਾਲੇ ਕਿਸਾਨ ਨੇ ਜਿਹੜੇ, ਉਹਨਾਂ ਦੀਆਂ ਵੀ ਮੁਸ਼ਕਲਾਂ ਜਿਹੜੀਆਂ ਵੱਧਦੀਆਂ ਵਿਖਾਈ ਦੇ ਰਹੀਆਂ ਨੇ। ਉਹਨਾਂ ਨੂੰ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਆਗਾਮੀ ਦਿਨਾਂ ਦੇ ਵਿੱਚ, ਕਿਉਂਕਿ ਆਉਂਦੇ 4-5 ਦਿਨਾਂ ਦੇ ਵਿੱਚ, ਵੈਸੇ ਤਾਂ ਅਗਲੇ ਕਈ ਦਿਨ ਕੋਰੇ ਦੀ ਸੰਭਾਵਨਾ ਬਣੀ ਰਹੂਗੀ, ਖਾਸ ਕਰਕੇ ਅਗਲੇ 4-5 ਦਿਨ ਕਈ ਖੇਤਰਾਂ ਦੇ ਵਿੱਚ ਹਲਕਾ ਦਰਮਿਆਨਾ ਜਿਹੜਾ ਕੋਰਾ ਪੈਣ ਦੀ ਸੰਭਾਵਨਾ ਜਿਹੜੀ ਵਿਖਾਈ ਦੇ ਰਹੀ ਹੈਗੀ। ਪਹਿਲਾ ਕਾਰਨ ਤਾਂ ਇਹ ਹੈਗਾ, ਨਾਰਥ ਵੈਸਟ ਵਿੰਡ ਆ ਜਿਹੜੀ ਬਰਫੀਲੇ ਇਲਾਕਿਆਂ ਤੋਂ ਜਿਹੜੀ ਤਾਜ਼ਾ ਬਰਫ਼ਬਾਰੀ ਸਿਸਟਮ ਦੇ ਕੇ ਗਿਆ, ਅੱਗੇ ਨਿਕਲ ਚੁੱਕਿਆ ਹੈਗਾ। ਪਹਾੜਾਂ ਤੋਂ ਜਿਹੜੀਆਂ ਠੰਡੀਆਂ ਸੀਤ ਲਹਿਰ, ਠੰਡੀਆਂ ਹਵਾਵਾਂ ਨੇ ਜਿਹੜੀਆਂ ਉਹ ਪੰਜਾਬ ਤੱਕ ਪੁੱਜਣੀਆਂ ਸ਼ੁਰੂ ਹੋ ਚੁੱਕੀਆਂ ਨੇ ਬਰਫੀਲੇ ਇਲਾਕਿਆਂ ਤੋਂ, ਜਿਹਦਾ ਕਰਕੇ ਦਿਨ ਦੇ ਪਾਰੇ ਵਿੱਚ ਵੀ ਹਲਕੀ ਗਿਰਾਵਟ ਦੇਖੀ ਜਾ ਰਹੀ ਹੈ। ਦਿਨ ਵੇਲੇ ਵੀ ਹਲਕੀ ਹਲਕੀ ਠੰਡਕ ਜਿਹੜੀ ਮਹਿਸੂਸ ਹੋ ਰਹੀ ਹੈਗੀ। ਪਰ ਹੁਣ ਜਿਵੇਂ ਹੀ ਹੁਣ ਨਾਰਥ ਵੈਸਟ ਵਿੰਡ ਹੈਗੀ, ਦਿਨ ਛਿਪਦਿਆਂ ਨਾਲ ਹੀ ਹਵਾ ਦੀ ਰਫ਼ਤਾਰ ਮੱਠੀ ਪੈ ਚੁੱਕੀ ਹੈਗੀ। ਪਰ ਜਿਵੇਂ ਜਿਵੇਂ ਹਵਾ ਖੜਦੀ ਜਾਊਗੀ, ਉਵੇਂ ਉਵੇਂ ਜਿਹੜੀ ਠਾਰੀ ਹੈ ਹੱਥਾਂ ਪੈਰਾਂ ਦੀ ਸੁੰਨ ਵਾਲੀ, ਉਹ ਵੱਧਦੀ ਜਾਣੀ ਹੈ। ਮਤਲਬ ਕਿ ਕੋਲਡ ਵੇਵ ਆ ਜਿਹੜੀ ਪੂਰੀ ਪੀਕ ਤੇ ਰਹੂਗੀ ਅਗਲੇ 4-5 ਦਿਨ। ਤੇ ਅੱਜ ਰਾਤ ਤੋਂ ਜਿਹੜੇ ਟੈਂਪਰੇਚਰ ਦੇ ਵਿੱਚ ਹੋਰ ਗਿਰਾਵਟ ਵੇਖਣ ਨੂੰ ਮਿਲੂਗੀ। ਬੀਤੀ ਰਾਤ ਕਾਫੀ ਇਲਾਕਿਆਂ ਵਿੱਚ ਰਾਤਾਂ ਦਾ ਪਾਰਾ ਡਿੱਗਿਆ। ਅੱਜ ਤੜਕਸਾਰ 1.2 ਡਿਗਰੀ ਜਿਹੜਾ ਪਠਾਨਕੋਟ ਸੀਜ਼ਨ ਵਿੱਚ ਪਹਿਲੀ ਵਾਰ ਰਿਕਾਰਡ ਕੀਤਾ ਗਿਆ ਰਾਤਾਂ ਦਾ ਘੱਟ ਤੋਂ ਘੱਟ ਤਾਪਮਾਨ। ਉਸ ਤੋਂ ਬਾਅਦ 1.5 ਡਿਗਰੀ ਫਰੀਦਕੋਟ ਏਰੀਆ ਠੰਡਾ ਰਿਹਾ ਤੇ 2 ਡਿਗਰੀ ਨਾਲ ਅੰਮ੍ਰਿਤਸਰ ਏਰੀਆ ਤੇ 3 ਡਿਗਰੀ ਨਾਲ ਜਿਹੜਾ ਅਬੋਹਰ ਏਰੀਆ ਠੰਡਾ ਰਿਹਾ ਤੇ ਬਾਕੀ ਇਲਾਕਿਆਂ ਵਿੱਚ 5-6 ਡਿਗਰੀ ਦੇ ਲਾਗੇ ਜਿਹੜਾ ਰਾਤਾਂ ਦਾ ਪਾਰਾ ਰਿਕਾਰਡ ਹੋਇਆ। ਪਰ ਅਗਲੇ 3-4 ਦਿਨਾਂ ਦੇ ਵਿੱਚ ਕਾਫੀ ਇਲਾਕਿਆਂ ਵਿੱਚ ਜਿਹੜਾ 3-4 ਡਿਗਰੀ ਪਾਰਾ ਰਾਤਾਂ ਦਾ ਘੱਟ ਤੋਂ ਘੱਟ ਤਾਪਮਾਨ ਜਿਹੜਾ ਰਿਕਾਰਡ ਹੋ ਸਕਦਾ ਗਾ ਤੇ ਨਾਲ ਨਾਲ ਕਿਤੇ ਕਿਤੇ ਜਿਹੜਾ 0 ਡਿਗਰੀ ਤੱਕ ਵੀ ਜਿਹੜਾ ਰਾਤਾਂ ਦਾ ਪਾਰਾ ਖਿਸਕ ਸਕਦਾ ਗਾ। ਤੇ 0 ਡਿਗਰੀ ਕੋਰਾ ਪੈਣ ਦੀ ਸੰਭਾਵਨਾ ਉਦੋਂ ਹੁੰਦੀ ਹੈ ਜਦੋਂ ਰਾਤਾਂ ਦਾ ਪਾਰਾ 3 ਡਿਗਰੀ ਤੋਂ ਹੇਠਾਂ ਖਿਸਕ ਜਾਵੇ, ਉਦੋਂ ਕੋਰਾ ਵਿਖਾਈ ਦੇਣਾ ਸ਼ੁਰੂ ਹੋ ਜਾਂਦਾ ਜ਼ਮੀਨੀ ਪੱਧਰ ਤੇ। ਜਾਂ ਪਹੀਆਂ ਹੁੰਦੀਆਂ ਨੇ, ਪਹੀਆਂ ਦੇ ਪਾਸਿਆਂ ਤੇ ਘਾਹ ਹੁੰਦਾ ਗਾ ਜਾਂ ਖੇਤਾਂ ਬੰਨਿਆ ਜਾਂ ਆਲੂਆਂ ਦੀਆਂ ਵੱਟਾਂ ਤੇ ਜਿਹੜਾ ਆਮ ਹੀ ਜਿਹੜਾ ਕੋਰਾ ਦਿਖਾਈ ਦੇ ਜਾਂਦਾ ਗਾ। ਜੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਤੜਕਸਾਰ ਸੁਨੇਹਾ ਉੱਠ ਕੇ ਦੇਖ ਸਕਦੇ ਹੋ, ਵੱਟਾਂ ਤੇ, ਘਾਹ ਤੇ ਜਾਂ ਗੱਡੀਆਂ ਤੇ ਸ਼ੀਸ਼ਿਆਂ ਤੇ ਜੰਮ ਜਾਂਦਾ ਫਰਸਟ, ਬਰਫ਼ ਦੇ ਕਣ ਜਿਹੜੇ ਉਹ ਜੰਮ ਜਾਂਦੇ ਨੇ ਜ਼ਿਆਦਾ ਠੰਡ ਦੇ ਕਾਰਨ। ਮਤਲਬ ਕਿ ਕੋਲਡ ਵੇਵ ਹੁਣ ਚੱਲ ਰਹੀ ਹੈ, ਸੀਤ ਲਹਿਰ ਚੱਲ ਰਹੀ ਹੈ, ਠੰਡੀਆਂ ਹਵਾਵਾਂ ਪਹਾੜਾਂ ਤੋਂ ਮੈਦਾਨੀ ਖੇਤਰਾਂ ਦਾ ਵੱਲ ਰੁੱਖ ਕਰ ਰਹੀਆਂ ਨੇ, ਜਿਹਦਾ ਕਰਕੇ ਆਉਂਦੇ 4-5 ਦਿਨ ਰਾਤਾਂ ਦੇ ਪਾਰੇ ਵਿੱਚ ਚੰਗੀ ਗਿਰਾਵਟ ਵੇਖਣ ਨੂੰ ਮਿਲ ਸਕਦੀ ਹੈ। ਬਹੁਤੇ ਖੇਤਰਾਂ 'ਚ ਰਾਤਾਂ ਦਾ ਪਾਰਾ 3 ਡਿਗਰੀ ਤੋਂ ਹੇਠਾਂ ਜਾਂ 4 ਡਿਗਰੀ ਤੋਂ ਹੇਠਾਂ ਖਿਸਕ ਸਕਦਾ ਤੇ ਕਿਤੇ ਕਿਤੇ ਰਾਤਾਂ ਦਾ ਪਾਰਾ ਜਿਹੜਾ 0 ਡਿਗਰੀ ਦੇ ਲਾਗੇ ਵੀ ਜਿਹੜਾ ਰਿਕਾਰਡ ਹੋ ਸਕਦਾ। ਕਹਿਣ ਦਾ ਭਾਵ ਕਿਸਾਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਥੋੜੀਆਂ ਵੱਧਦੀਆਂ ਵਿਖਾਈ ਦੇ ਸਕਦੀਆਂ ਨੇ। ਖਾਸ ਕਰਕੇ ਆਲੂ ਵਾਲੇ ਕਿਸਾਨ ਵੀਰ ਕਾਫੀ ਦਿਨਾਂ ਤੋਂ ਕਹਿ ਰਹੇ ਸੀ ਵੀ ਜਦੋਂ ਵੀ ਕੋਰੇ ਦੀ ਸੰਭਾਵਨਾ ਹੋਈ ਅਪਡੇਟ ਕਰ ਦਿਓ, ਤਾਂ ਆਪਾਂ ਪਿਛਲੇ 4-5 ਦਿਨਾਂ ਤੋਂ ਲਗਾਤਾਰ ਅਪਡੇਟ ਕਰ ਰਹੇ ਹਾਂ ਤੇ ਹੁਣ ਖਾਸ ਕਰਕੇ ਕਿਸਾਨਾਂ ਲਈ ਅਲਰਟ ਹੈਗਾ। ਅਗਲੇ 4-5 ਦਿਨ ਹਲਕੇ ਤੋਂ ਦਰਮਿਆਨਾ ਕੋਰਾ ਜਿਹੜਾ ਕਾਫੀ ਇਲਾਕਿਆਂ ਵਿੱਚ ਦਿਖਾਈ ਦੇ ਸਕਦਾ। ਸੋ ਕਿਸਾਨ ਵੀਰ ਦੇਖ ਕੇ ਅਪਡੇਟ ਆਪਣੀ, ਜਿੱਥੇ ਵੀ ਕੋਈ ਪਾਣੀ ਲਾਉਣ ਦੀ ਫਸਲ ਨੂੰ ਸਲਾਹ ਬਣਦੀ ਆ, ਉੱਥੇ ਪਾਣੀ ਲਾਓ ਲੋੜ ਅਨੁਸਾਰ। ਜਿੱਥੇ ਵੀ ਜਿਵੇਂ ਵੀ ਤੁਹਾਡਾ ਹਨਾ ਉਹ ਹੈਗਾ, ਆਪਾਂ ਸਿਰਫ ਮੌਸਮ ਦੀ ਅਪਡੇਟ ਦੇ ਸਕਦੇ ਹੈਗੇ, ਉਸ ਹਿਸਾਬ ਨਾਲ ਤੁਸੀਂ ਜਿਹੜਾ ਆਪਣਾ ਕੰਮਕਾਰ ਆ ਖੇਤੀਬਾੜੀ ਦਾ ਕਰ ਸਕਦੇ ਹੋਗੇ। ਸੋ ਕੱਲ ਅੱਜ ਰਾਤ ਨੂੰ ਰਾਤਾਂ ਦੇ ਪਾਰੇ ਵਿੱਚ ਕਾਫੀ ਗਿਰਾਵਟ ਦੇਖਣ ਨੂੰ ਮਿਲੂਗੀ। ਜਿਵੇਂ ਜਿੱਥੇ ਜਿੱਥੇ ਰਾਤਾਂ ਦੇ ਪਾਰੇ ਵਿੱਚ ਗਿਰਾਵਟ ਆਊਗੀ, ਮਤਲਬ ਕਿ ਉੱਥੇ ਜ਼ਿਆਦਾ ਕੋਰਾ ਪੈਣ ਦੀ ਸੰਭਾਵਨਾ ਰਹੂਗੀ। ਜਿੱਥੇ ਰਾਤ ਨੂੰ ਹਵਾ ਬਿਲਕੁਲ ਖੜ ਜਾਊਗੀ, ਮਤਲਬ ਕਿ ਜਿੱਥੇ ਹਵਾ ਬਿਲਕੁਲ ਡਿਮ ਹੋਊਗੀ, ਬਿਲਕੁਲ ਹੀ ਠੱਪ ਹੋਊਗੀ, ਉੱਥੇ ਕੋਰਾ ਪੈਣ ਦੀ ਸੰਭਾਵਨਾ ਜ਼ਿਆਦਾ ਰਹੂਗੀ। ਜਿੱਥੇ ਹਲਕੀ ਹਲਕੀ ਪਾਸੋਂ ਰਾਤ ਨੂੰ ਚੱਲਦੀ ਰਹੀ ਜਾਂ ਤੜਕਸਾਰ ਵੀ ਚੱਲਦੀ ਰਹੀ, ਉੱਥੇ ਠਾਰੀ ਜ਼ਰੂਰ ਹੋਊਗੀ, ਪਰ ਉੱਥੇ ਕੋਰੇ ਦੀ ਸੰਭਾਵਨਾ ਥੋੜੀ ਘਟ ਜਾਣੀ ਹੈਗੀ। ਤੇ ਇੱਕ ਹਲਕਾ ਜਿਹਾ ਸਿਸਟਮ ਜਿਹੜਾ 11 ਤੇ 12 ਦਸੰਬਰ ਨੂੰ ਜਿਹੜਾ ਹਲਕਾ ਜਿਹਾ ਸਿਸਟਮ ਇੱਕ ਪਹਾੜੀ ਖੇਤਰਾਂ ਦੇ ਉੱਪਰ ਦੀ ਗੁਜ਼ਰੂਗਾ, ਹੋ ਸਕਦਾ ਉਹਦੇ ਕਾਰਨ ਪੰਜਾਬ ਦੇ ਵਿੱਚੋਂ ਕਿਤੇ ਹਲਕੀ ਬੱਦਲਵਾਈ ਗੁਜ਼ਰਦੀ ਦਿਖਾਈ ਦੇ ਜਾਵੇ, ਜਿਹਦਾ ਕਰਕੇ ਕੋਰੇ ਨੂੰ ਥੋੜੀ ਠੱਲ ਜ਼ਰੂਰ ਪੈ ਸਕਦੀ ਹੈ ਥੋੜੇ ਬਹੁਤ ਏਰੀਆ 'ਚ, ਪਰ ਜ਼ਿਆਦਾਤਰ ਇਲਾਕਿਆਂ ਵਿੱਚ ਕੋਰੇ ਦੀ ਸੰਭਾਵਨਾ ਜਿਹੜੀ ਬਰਕਰਾਰ ਰਹੂਗੀ। ਜਿੱਥੇ ਅੱਜ 5-6 ਡਿਗਰੀ ਰਾਤਾਂ ਦਾ ਪਾਰਾ ਰਿਕਾਰਡ ਹੋਇਆਗਾ, ਉੱਥੇ ਵੀ ਕੱਲ ਨੂੰ ਜਿਹੜਾ ਰਾਤਾਂ ਦਾ ਪਾਰਾ 3-4 ਡਿਗਰੀ ਤੋਂ ਹੇਠਾਂ ਖਿਸਕ ਸਕਦਾਗਾ ਬਹੁਤੇ ਖੇਤਰਾਂ ਦੇ ਵਿੱਚ। ਇਸੇ ਤਰ੍ਹਾਂ ਨਾਰਥ ਰਾਜਸਥਾਨ, ਹਨੂਮਾਨਗੜ੍ਹ, ਗੰਗਾਨਗਰ ਇਲਾਕਿਆਂ ਵਿੱਚ ਵੀ ਅੱਜ ਕਾਫੀ ਕੋਰਾ ਦਿਖਾਈ ਦਿੱਤਾ। ਅਗਲੇ 4-5 ਦਿਨ ਇਹਨਾਂ ਵਿੱਚ ਤਕੜਾ ਕੋਰਾ ਪੈ ਸਕਦਾ। ਉੱਤਰੀ ਰਾਜਸਥਾਨ ਦੇ ਵਿੱਚ ਜਾਂ ਹਰਿਆਣੇ ਦੇ ਕਈ ਇਲਾਕਿਆਂ ਵਿੱਚ ਜਿਹੜਾ ਤਕੜਾ ਕੋਰਾ ਪੈ ਸਕਦਾ। ਹਾਲਾਂਕਿ ਪੰਜਾਬ ਦੇ ਵਿੱਚ ਜਿਹੜਾ ਕੋਰਾ ਹੋਊ, ਉਹ ਹਲਕਾ ਦਰਮਿਆਨਾ ਜਿਹਾ ਹੋਊਗਾ ਤੇ ਟੈਂਪਰੇਚਰ ਰਾਤਾਂ ਦਾ 0 ਡਿਗਰੀ ਤੋਂ ਵੀ ਹੇਠਾਂ ਜਿਹੜਾ, ਮਨਫੀ ਤੋਂ ਹੇਠਾਂ ਜਿਹੜਾ ਖਿਸਕ ਸਕਦਾ ਕਿਤੇ ਕਿਤੇ। ਜ਼ਿਆਦਾਤਰ ਇਲਾਕਿਆਂ 'ਚ ਰਾਤਾਂ ਦਾ ਪਾਰਾ 3 ਜਾਂ 4 ਡਿਗਰੀ ਤੋਂ ਹੇਠਾਂ ਖਿਸਕਣ ਦੀ ਜਿਹੜੀ ਉਮੀਦ ਬਰਕਰਾਰ ਰਹੂਗੀ। ਸੋ ਕਿਸਾਨ ਵੀਰ ਸੁਚੇਤ ਰਹਿਣ, ਕੋਰਾ ਪੈਣ ਦੀ ਤਿਆਰੀ ਆ, ਪੂਰੀ ਤਿਆਰੀ ਹੈਗੀ। ਅਗਲੇ 4-5 ਦਿਨ ਤੜਕਸਾਰ ਕਾਫੀ ਇਲਾਕਿਆਂ ਵਿੱਚ ਕੋਰਾ ਪੈਣ ਦੀ ਸੰਭਾਵਨਾ ਜਿਹੜੀ ਬਣਦੀ ਵਿਖਾਈ ਦੇ ਰਹੀ ਹੈਗੀ। ਸੋ ਹਾਲ ਦੀ ਘੜੀ ਇਹੀ ਅਪਡੇਟ ਹੈ ਜੀ। ਜੁੜੇ ਰਹੋ Mosam Punjab Da channel ਦੇ ਨਾਲ ਜੀ। ਧੰਨਵਾਦ। ਬਾਕੀ ਸਮੇਂ ਸਿਰ ਅਪਡੇਟ ਕਰਦੇ ਰਹਾਂਗੇ। ਅੱਜ ਕਿੱਥੇ ਕਿੱਥੇ ਕੋਰਾ ਪਿਆ, ਕਮੈਂਟ ਕਰਕੇ ਜਰੂਰ ਦੱਸਿਓ ਤੇ ਕੱਲ ਨੂੰ ਵੀ ਜਿੱਥੇ ਜਿੱਥੇ ਕੋਰਾ ਪਊਗਾ, ਫੋਟੋਆਂ ਵੀਡੀਓ ਜਰੂਰ ਘੱਲਦੇ ਰਹੋ, ਤਾਂ ਜੋ ਲੋਕਾਂ ਦੇ ਸਾਹਮਣੇ ਜਿਹੜਾ ਮੌਸਮ ਦਾ ਪੱਖ ਰੱਖਿਆ ਜਾ ਸਕੇ। ਸੋ ਇੰਨੀ ਕੁ ਅਪਡੇਟ ਸੀ। ਜੁੜੇ ਰਹੋ Mosam Punjab Da channel ਦੇ ਨਾਲ ਜੀ। ਧੰਨਵਾਦ।